ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਹਰ ਵਾਰ ਕੋਈ ਚੰਗੀ ਗੱਲ ਕਹਿਣ ਤੋਂ ਬਾਅਦ ਅਚਾਨਕ Touch Wood ਕਿਉਂ ਕਹਿੰਦੇ ਹਾਂ? ਕੀ ਲੱਕੜ ਵਿੱਚ ਸੱਚੀ ਕੋਈ ਤਾਕਤ ਹੁੰਦੀ ਹੈ ਜਾਂ ਇਹ ਸਿਰਫ ਇੱਕ ਆਦਤ ਹੈ ਜੋ ਸਦੀਆਂ ਤੋਂ ਚੱਲਦੀ ਆ ਰਹੀ ਹੈ? ਕੀ ਤੁਹਾਨੂੰ ਪਤਾ ਹੈ ਕਿ ਲੋਕ ਮੰਨਦੇ ਹਨ ਕਿ ਇਹ ਸਿਰਫ ਸ਼ਬਦ ਨਹੀਂ, ਬਲਕਿ ਸਦੀਆਂ ਪੁਰਾਣੀ ਪੋਜ਼ਿਟਿਵ ਐਨਰਜੀ ਦੀ ਚਾਬੀ ਹੈ? ਕਿਉਂਕਿ ਹਜ਼ਾਰਾਂ ਸਾਲ ਪਹਿਲਾਂ ਲੋਕ ਦਰੱਖਤਾਂ ਨੂੰ ਛੂੰਹਦੇ ਸਨ ਬੁਰੀਆਂ ਤਾਕਤਾਂ ਤੋਂ ਬਚਣ ਲਈ। ਅੱਜ ਵੀ ਅਸੀਂ ਉਹੀ ਕੰਮ ਕਰਦੇ ਹਾਂ, ਪਰ ਸ਼ਬਦਾਂ ਨਾਲ, Touch Wood. ਜਦੋਂ ਅਸੀਂ ਕਹਿੰਦੇ ਹਾਂ, "ਮੇਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ, Touch Wood," ਕੀ ਤੁਸੀਂ ਜਾਣਦੇ ਹੋ ਕਿ ਇਹ ਸਾਡੇ ਮਨ ਨੂੰ ਨੈਗੇਟਿਵਿਟੀ ਤੋਂ ਬਚਾਉਣ ਦਾ ਇੱਕ ਤਰੀਕਾ ਹੈ? ਦਰਅਸਲ Touch Wood ਦੀ ਸ਼ੁਰੂਆਤ ਬਹੁਤ ਪੁਰਾਣੇ ਸਮਿਆਂ 'ਚ ਹੋਈ ਸੀ। ਉਸ ਵੇਲੇ ਲੋਕਾਂ ਦਾ ਵਿਸ਼ਵਾਸ ਸੀ ਕਿ ਦਰੱਖਤਾਂ ਵਿੱਚ ਰੱਬੀ ਤਾਕਤ ਵਸਦੀ ਹੈ। ਉਹ ਮੰਨਦੇ ਸਨ ਕਿ ਦਰੱਖਤ ਉਹਨਾਂ ਦੀਆਂ ਪ੍ਰਾਰਥਨਾਵਾਂ ਸੁਣਦੇ ਹਨ ਤੇ ਉਹਨਾਂ ਨੂੰ ਬੁਰੀਆਂ ਆਫਤਾਂ ਤੋਂ ਬਚਾਉਂਦੇ ਹਨ। ਜਦੋਂ ਕੋਈ ਚੰਗੀ ਗੱਲ ਹੁੰਦੀ ਸੀ ਜਾਂ ਕੋਈ ਮਨੋਕਾਮਨਾ ਪੂਰੀ ਹੋਣ ਵਾਲੀ ਹੁੰਦੀ, ਲੋਕ ਦਰੱਖਤਾਂ ਨੂੰ ਛੂੰਹਦੇ ਸਨ ਤਾਂ ਜੋ ਉਹਨਾਂ ਦੀ ਖੁਸ਼ੀ ਨਜ਼ਰ ਤੋਂ ਬਚੀ ਰਹੇ। ਇਹ ਉਹਨਾਂ ਦਾ ਤਰੀਕਾ ਸੀ ਆਪਣੀ ਪੋਜ਼ਿਟਿਵਿਟੀ ਨੂੰ ਸਿਕਿਉਰ ਕਰਨ ਦਾ, ਤਾਂ ਜੋ ਬੁਰੀਆਂ ਤਾਕਤਾਂ ਉਸ ਗੱਲ ਨੂੰ ਨਜ਼ਰ ਨਾ ਲਗਾ ਸਕਣ। ਬਾਅਦ ਵਿੱਚ ਜਦੋਂ ਇੰਗਲਿਸ਼ ਭਾਸ਼ਾ ਵਧੀ, ਤਾਂ ਇਹ ਰਿਵਾਜ ਨੋਕ ਔਨ ਵੁੱਡ ਜਾਂ Touch Wood ਦੇ ਨਾਮ ਨਾਲ ਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਵੀ ਜਦੋਂ ਅਸੀਂ ਕਹਿੰਦੇ ਹਾਂ, "ਮੇਰਾ ਕੰਮ ਬੜਾ ਵਧੀਆ ਚੱਲ ਰਿਹਾ ਹੈ, Touch Wood," ਤਾਂ ਅਸੀਂ ਅਸਲ ਵਿੱਚ ਉਸੇ ਪੁਰਾਣੇ ਵਿਸ਼ਵਾਸ ਨੂੰ ਫੋਲੋ ਕਰ ਰਹੇ ਹੁੰਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਇਸ ਦੇ ਪਿੱਛੇ ਸਿਰਫ ਧਾਰਮਿਕ ਕਾਰਨ ਨਹੀਂ ਹੈ? ਸਾਈਕੋਲੋਜੀ ਅਨੁਸਾਰ ਵੀ ਜਦੋਂ ਮਨੁੱਖ ਆਪਣੀ ਖੁਸ਼ੀ ਨੂੰ ਪ੍ਰੋਟੈਕਟ ਕਰਨ ਦਾ ਸਿਗਨਲ ਜਾਂ ਸਾਈਨ ਦਿੰਦਾ ਹੈ, ਤਾਂ ਉਸ ਨੂੰ ਅੰਦਰੋਂ ਇਹ ਸੁਰੱਖਿਆ ਦਾ ਅਹਿਸਾਸ ਹੁੰਦਾ ਹੈ। ਇਹ ਇੱਕ ਕਿਸਮ ਦੀ ਪੋਜ਼ਿਟਿਵ ਵਾਈਬ ਹੈ, ਜਿਸ ਨਾਲ ਬੰਦਾ ਆਪਣੇ ਮਨ ਨੂੰ ਨੈਗੇਟਿਵਿਟੀ ਤੋਂ ਬਚਾਉਂਦਾ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ Touch Wood ਕਹੋ, ਤਾਂ ਯਾਦ ਰੱਖਣਾ, ਤੁਸੀਂ ਸਿਰਫ ਲੱਕੜ ਨੂੰ ਨਹੀਂ ਛੂਹ ਰਹੇ, ਤੁਸੀਂ ਆਪਣੀ ਖੁਸ਼ੀ, ਆਪਣੀ ਐਨਰਜੀ ਤੇ ਆਪਣੀ ਪੋਜ਼ਿਟਿਵਿਟੀ ਨੂੰ ਪ੍ਰੋਟੈਕਟ ਕਰ ਰਹੇ ਹੋ। ਤੇ ਸ਼ਾਇਦ ਇਸੇ ਕਰਕੇ ਅੱਜ ਵੀ ਦੁਨੀਆ ਭਰ ਵਿੱਚ ਲੋਕ Touch Wood ਕਹਿ ਕੇ ਆਪਣੀਆਂ ਚੰਗੀਆਂ ਗੱਲਾਂ ਨੂੰ ਸੁਰੱਖਿਅਤ ਕਰਦੇ ਹਨ। ਸੋ ਯਾਦ ਰੱਖੋ, ਇਹ ਸਿਰਫ ਸ਼ਬਦ ਨਹੀਂ, ਇਹ ਇੱਕ ਪੋਜ਼ਿਟਿਵ ਸ਼ੀਲਡ ਹੈ ਜੋ ਕਿ ਸਦੀਆਂ ਪੁਰਾਣੀ ਪੋਜ਼ਿਟਿਵ ਐਨਰਜੀ ਦੀ ਨਿਸ਼ਾਨੀ ਵੀ ਹੈ।